Firozpur ਤੋਂ ਸਾਂਝੀਆਂ ਕਰ ਰਹੇ ਹਾਂ ਕਿ Firozpur ਵਿੱਚ ਕਾਫੀ ਭਾਰੀ ਬਰਸਾਤ ਜਿਹੜੀ ਆ ਉਹ ਹੋ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਬਰਸਾਤ ਜਿਹੜੀ ਆ ਉਹ ਹੋ ਰਹੀ ਆ। ਸਵੇਰ ਤੋਂ ਹੀ ਮੀਂਹ ਜਿਹੜਾ ਉਹ ਪੈ ਰਿਹਾ, ਤਾਂ ਗਲੀਆਂ ਜਿਹੜੀਆਂ ਉਹ ਪਾਣੀ ਨਾਲ ਭਰ ਚੁੱਕੀਆਂ, ਪਰ ਨਾਲੇ ਚੱਲਦੇ ਨਜ਼ਰ ਆ ਰਹੇ ਆ। ਤਾਂ ਲਾਈਵ ਤਸਵੀਰਾਂ ਜਿਹੜੀਆਂ ਅੱਜ ਦੀ ਹੁਣ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ Firozpur ਵਿੱਚ ਕਾਫੀ ਭਾਰੀ ਮੀਂਹ ਜਿਹੜਾ ਉਹ ਪੈ ਰਿਹਾ। ਅਗਰ ਉੱਥੇ ਹੀ ਸਤਲੁਜ ਦੀ ਗੱਲ ਕਰ ਲਈਏ, ਸਤਲੁਜ ਦਰਿਆ ਦੀ, ਤਾਂ ਸਤਲੁਜ ਦਰਿਆ ਵੀ ਜਿਹੜਾ ਉਹ ਫੁੱਲ ਵਗ ਰਿਹਾ। ਤਾਂ ਜਿੱਥੇ ਸਤਲੁਜ ਦੀ ਮਾਰ ਪੈ ਰਹੀ ਆ ਲੋਕਾਂ ਨੂੰ, ਉੱਥੇ ਹੀ ਬਰਸਾਤ ਵੀ ਕਿਤੇ ਨਾ ਕਿਤੇ ਲੋਕਾਂ ਲਈ ਆਫਤ ਜਿਹੜੀ ਆ ਉਹ ਸਾਬਤ ਹੋਵੇਗੀ, ਕਿਉਂਕਿ ਦਰਿਆ ਜਿਹੜਾ ਉਹ ਪਹਿਲਾਂ ਹੀ ਫੁੱਲ ਵਗ ਰਿਹਾ। ਜਿਹੜੇ ਨੀਵੇਂ ਵਾਹਣ ਸੀਗੇ, ਨੀਵੀਆਂ ਥਾਵਾਂ ਸੀਗੀਆਂ, ਉਹਨਾਂ ਵਿੱਚ ਸਤਲੁਜ ਦਾ ਪਾਣੀ ਜਿਹੜਾ ਪਹਿਲਾਂ ਹੀ ਭਰਿਆ ਹੋਇਆ। ਤਾਂ ਹੁਣ ਬਰਸਾਤ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੋਰ ਵਧਣਗੀਆਂ। ਤਾਂ ਕਈ ਪਿੰਡਾਂ ਵਿੱਚ ਜਿਹੜੇ ਹੜ੍ਹ ਆ ਉਹ ਆਏ ਹੋਏ ਆ Firozpur ਦੇ। ਤਾਂ ਸਤਲੁਜ ਦਰਿਆ ਦੇ ਨਾਲ ਨਾਲ ਲੱਗਦੇ ਜਿੰਨੇ ਵੀ ਪਿੰਡ ਆ, ਉਹਨਾਂ ਵਿੱਚ ਹੜ੍ਹ ਜਿਹੜੇ ਆਏ ਹੋਏ ਆ। ਤਾਂ ਹੜ੍ਹ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਉੱਥੇ ਹੀ ਬਰਸਾਤ ਦੀ ਗੱਲ ਕਰ ਲਈਏ ਤਾਂ ਅੱਜ ਸਵੇਰ ਤੋਂ ਹੀ ਬਰਸਾਤ ਜਿਹੜੀ ਆ ਉਹ ਪੈ ਰਹੀ ਆ। ਤਾਂ ਇਸ ਨਾਲ ਸਤਲੁਜ ਦਾ ਪੱਧਰ ਵੀ ਜਿਹੜਾ ਜ਼ਰੂਰ ਵਧੇਗਾ, ਕਿਉਂਕਿ ਬਰਸਾਤ ਸਵੇਰੇ 9 ਵਜੇ ਤੋਂ ਸ਼ੁਰੂ ਹੋਈ ਆ ਤੇ ਹੁਣ ਤੱਕ ਮੀਂਹ ਜਿਹੜਾ ਉਹ ਪੈ ਰਿਹਾ। ਸਾਹਮਣੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ, ਦੇਖ ਸਕਦੇ ਹੋ ਕਿੰਨੀ ਬਰਸਾਤ ਜਿਹੜੀ ਆ ਉਹ ਪੈ ਰਹੀ ਆ। ਤਾਂ ਇਸ ਨਾਲ ਸਤਲੁਜ ਦਾ ਪੱਧਰ ਜਿਹੜਾ ਵਧੇਗਾ, ਤਾਂ ਜਿਹੜੇ ਪਿੰਡਾਂ ਵਿੱਚ ਪਹਿਲਾਂ ਹੀ ਪਾਣੀ ਭਰਿਆ ਹੋਇਆ ਤਾਂ ਉੱਥੇ ਹੋਰ ਵੀ ਪਾਣੀ ਭਰਨ ਦੀ ਸ਼ੰਕਾ ਜਿਹੜੀ ਉਹ ਜਤਾਈ ਜਾ ਰਹੀ ਹੈ ਕਿ ਉਹਨਾਂ ਪਿੰਡਾਂ ਵਿੱਚ ਹੋਰ ਵੀ ਜਿਹੜਾ ਪਾਣੀ ਆ ਉਹ ਆਵੇਗਾ, ਕਿਉਂਕਿ ਬਰਸਾਤ ਕਾਫੀ ਪੈ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ Firozpur ਤੋਂ ਸਾਂਝੀਆਂ ਕਰ ਰਹੇ ਹਾਂ। ਤੁਹਾਡੇ ਏਰੀਏ ਦੇ ਕੀ ਹਾਲਾਤ ਆ, ਬਰਸਾਤ ਹੋ ਰਹੀ ਆ ਜਾਂ ਨਹੀਂ ਹੋ ਰਹੀ, ਕਮੈਂਟ ਕਰਕੇ ਜ਼ਰੂਰ ਦੱਸੀ ਚੱਲੋ। ਜਿਹੜੇ ਜਿਹੜੇ ਵੀਰ ਜਿਹੜੇ ਆ ਉਹ ਲਾਈਵ ਦੇ ਨਾਲ ਜੁੜੇ ਹੋਏ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡੇ ਏਰੀਏ ਵਿੱਚ ਬਰਸਾਤ ਪੈ ਰਹੀ ਆ ਜਾਂ ਨਹੀਂ ਪੈ ਰਹੀ। ਹੜ੍ਹਾਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਤੁਹਾਡੇ ਇਲਾਕੇ ਵਿੱਚ ਕਿੱਦਾਂ, ਹੜ੍ਹਾਂ ਦੀ ਸਥਿਤੀ ਕੀ ਆ, ਹੜ੍ਹ ਆਏ ਆ ਜਾਂ ਨਹੀਂ ਆਏ, ਤਾਂ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਜ਼ਰੂਰ ਦੇਈ ਜਾਓ ਕਿ ਬਰਸਾਤ ਪੈ ਰਹੀ ਆ ਜਾਂ ਨਹੀਂ ਪੈ ਰਹੀ। ਪਰ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ Firozpur ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ Firozpur ਵਿੱਚ ਕਾਫੀ ਬਰਸਾਤ ਪੈ ਰਹੀ ਹੈ ਇਸ ਟਾਈਮ। ਗਲੀਆਂ ਜਿਹੜੀਆਂ ਉਹ ਪਾਣੀ ਨਾਲ ਭਰ ਚੁੱਕੀਆਂ। ਤਾਂ ਜਿਹੜੇ ਜਿਹੜੇ ਵੀਰ ਸਵਰਨ ਸਿੰਘ, ਸਵਰਨ ਸਿੰਘ ਜੀ, ਧੰਨਵਾਦ ਤੁਹਾਡਾ, ਤੁਸੀਂ ਲਾਈਵ ਦੇ ਨਾਲ ਜੁੜੇ ਹੋ। ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਡੇ ਏਰੀਏ ਵਿੱਚ ਕਿੱਦਾਂ ਬਰਸਾਤ ਦਾ ਕੀ ਹਾਲਾਤ ਆ, ਬਰਸਾਤ ਪੈ ਰਹੀ ਆ ਜਾਂ ਨਹੀਂ ਪੈ ਰਹੀ, ਹੜ੍ਹਾਂ ਦੀ ਕੀ ਸਥਿਤੀ ਆ, ਕਿਉਂਕਿ ਪੰਜਾਬ ਵਿੱਚ ਤਾਂ ਕਾਫੀ ਹੜ੍ਹ ਜਿਹੜੇ ਆ ਉਹ ਆਏ ਹੋਏ ਆ ਤੇ ਕਾਫੀ ਪਿੰਡ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆ। ਪਿੰਡਾਂ ਵਿੱਚ ਪਾਣੀ ਜਿਹੜਾ ਉਹ ਭਰਿਆ ਹੋਇਆ, ਤਾਂ ਫਸਲਾਂ ਤਾਂ ਡੁੱਬੀਆਂ ਡੁੱਬੀਆਂ, ਨਾਲ ਦੀ ਨਾਲ ਜਿਹੜੇ ਇਲਾਕੇ ਨੀਵੇਂ ਆ ਉੱਥੇ ਪਸ਼ੂਆਂ ਦਾ ਚਾਰਾ ਵੀ ਜਿਹੜਾ ਉਹ ਡੁੱਬ ਗਿਆ। ਤਾਂ ਪਸ਼ੂ ਵੀ ਕਈ ਥਾਵਾਂ ਤੇ ਭੁੱਖੇ ਜਿਹੜੇ ਆ ਉਹ ਵਿਲਕਦੇ ਨਜ਼ਰ ਆਏ ਆ। ਅਸੀਂ ਕੱਲ੍ਹ ਵੀ ਪਿੰਡਾਂ ਵਿੱਚ ਗਏ ਸੀਗੇ, ਤਾਂ ਕਾਫੀ ਪਿੰਡਾਂ ਵਿੱਚ ਪਾਣੀ ਜਿਹੜਾ ਉਹ ਆਇਆ ਹੋਇਆ, ਹੜ੍ਹ ਆਏ ਹੋਏ ਆ। ਤਾਂ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਡੁੱਬ ਚੁੱਕੀਆਂ। ਕਈ ਲੋਕ ਤਾਂ ਵਿਚਾਰੇ ਘਰਾਂ ਵਿੱਚ ਹੀ ਕੈਦ ਨੇ, ਕੈਦ ਹੀ ਕਹਿ ਸਕਦੇ ਆ। ਜਦੋਂ ਵਿਅਕਤੀ ਘਰੋਂ ਬਾਹਰ ਨਹੀਂ ਜਾ ਸਕਦਾ ਤਾਂ ਉਹ ਘਰ ਵਿੱਚ ਕੈਦ ਹੀ ਉਸ ਨੂੰ ਕਿਹਾ ਜਾ ਸਕਦਾ। ਬਾਈ ਕਬੂਤਰਬਾਜ਼, ਸੌਰੀ, ਤੁਹਾਡੀ ਆਈਡੀ ਤੇ ਲਿਖਿਆ ਹੋਇਆ ਕਬੂਤਰਬਾਜ਼। ਸਤਿ ਸ੍ਰੀ ਅਕਾਲ ਬਾਈ ਜੀ, ਕਿੱਥੋਂ ਗੱਲ ਕਰ ਰਹੇ ਹੋ ਜਰੂਰ ਦੱਸਿਓ। ਤਾਂ ਤੁਹਾਡੇ ਇਲਾਕੇ ਵਿੱਚ ਅੱਠ, ਹਾਂ। ਬਾਈ ਸਵਰਨ ਸਿੰਘ ਜੀ ਕਹਿ ਰਹੇ ਆ ਕਿ 8 ਦਿਨ ਹੋ ਗਏ ਹਨ, ਬਰਸਾਤ ਨਹੀਂ ਹੋਈ ਹੈ। ਸਵਰਨ ਸਿੰਘ ਜੀ, ਸਾਡੇ ਤਾਂ ਕੱਲ੍ਹ ਵੀ ਇੱਥੇ ਫਿਰੋਜ਼ਪੁਰ ਵਿੱਚ ਜਿਹੜੀ ਬਰਸਾਤ ਕਾਫੀ ਹੋਈ ਸੀ ਤੇ ਅੱਜ ਵੀ ਹੁਣ ਤੁਸੀਂ ਆ ਸਾਹਮਣੇ ਮੈਂ ਇੱਕ ਵਾਰੀ ਦਿਖਾ ਦਿੰਦਾ ਤੁਹਾਨੂੰ, ਦੇਖ ਸਕਦੇ ਹੋ ਕਿੰਨੀ ਬਰਸਾਤ ਜਿਹੜੀ ਆ ਉਹ ਹੋ ਰਹੀ ਆ। ਤੇ ਅੱਜ ਸਵੇਰ ਤੋਂ ਹੀ 9 ਵਜੇ ਤੋਂ ਬਰਸਾਤ ਸ਼ੁਰੂ ਹੋਈ ਆ ਤੇ ਹਜੇ ਤੱਕ ਮੀਂਹ ਜਿਹੜਾ ਉਹ ਪਈ ਜਾ ਰਿਹਾ। ਤੇ ਸਾਡੇ ਨਾਲ ਹੀ ਇੱਥੇ ਸਤਲੁਜ ਦਰਿਆ ਵਗਦਾ, ਤਾਂ ਸਤਲੁਜ ਦਰਿਆ ਵੀ ਜਿਹੜਾ ਉਹ ਕਾਫੀ ਫੁੱਲ ਆ। ਸਿੰਘ ਮਨਿੰਦਰ, ਸਿੰਘ ਮਨਿੰਦਰ ਜੀ, ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਆ ਕਿ ਫਿਰੋਜ਼ਪੁਰ ਵਿੱਚ ਕਾਫੀ ਬਰਸਾਤ ਹੋ ਰਹੀ ਹੈ ਇਸ ਟਾਈਮ। ਤੇ ਕਾਫੀ ਦੇਰ ਤੋਂ ਬਰਸਾਤ ਜਿਹੜੀ ਆ ਉਹ ਪੈ ਰਹੀ, ਗਲੀਆਂ ਜਿਹੜੀਆਂ ਉਹ ਭਰੀਆਂ ਪਈਆਂ ਪਾਣੀ ਨਾਲ। ਤੇ ਇਸ ਨਾਲ ਸਤਲੁਜ ਦਾ ਪੱਧਰ ਜਿਹੜਾ ਉਹ ਜ਼ਰੂਰ ਵਧੇਗਾ, ਕਿਉਂਕਿ ਸਵੇਰ ਤੋਂ ਜਿੰਨੀ, ਕਮ ਸੇ ਕਮ 2 ਘੰਟੇ ਦੇ ਕਰੀਬ ਸਮਾਂ ਹੋ ਚੱਲਿਆ ਬਰਸਾਤ ਪੈਂਦੀ ਨੂੰ। ਤਾਂ ਇਸ ਨਾਲ ਸਤਲੁਜ ਦਾ ਜਿਹੜਾ ਪੱਧਰ ਆ ਉਹ ਜ਼ਰੂਰ ਵਧੇਗਾ। ਕਈ ਪਿੰਡਾਂ ਵਿੱਚ ਹੜ੍ਹ ਜਿਹੜੇ ਆਏ ਹੋਏ ਆ, ਤਾਂ ਅਸੀਂ ਪਿਛਲੇ ਕਈ ਦਿਨਾਂ ਤੋਂ ਪਿੰਡਾਂ ਵਿੱਚ ਹੀ ਆ, ਤਾਂ ਪਿੰਡਾਂ ਵਿੱਚ ਕਾਫੀ ਮਾੜੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਆ। ਪਿੰਡਾਂ ਦੇ ਪਿੰਡ ਜਿਹੜੇ ਆ ਉਹ ਪਾਣੀ ਦੇ ਨਾਲ ਡੁੱਬੇ ਹੋਏ ਆ। ਤਾਂ ਉੱਪਰੋਂ ਹੁਣ ਬਰਸਾਤ ਹੋ ਰਹੀ ਆ, ਤਾਂ ਇਸ ਬਰਸਾਤ ਨਾਲ ਸਤਲੁਜ ਦਰਿਆ ਦਾ ਪੱਧਰ ਜਿਹੜਾ ਜ਼ਰੂਰ ਵਧੇਗਾ। ਤਾਂ ਦੇਖ ਸਕਦੇ ਹੋ ਬਰਸਾਤ ਫਿਰ ਤੇਜ਼ ਹੋ ਗਈ ਆ। ਸਵੇਰ ਤੋਂ ਇਦਾਂ ਹੀ ਮੀਂਹ ਜਿਹੜਾ ਪਈ ਜਾਂਦਾ, ਕਦੇ ਤੇਜ਼ ਹੋ ਜਾਂਦਾ, ਕਦੇ ਘਟ ਜਾਂਦਾ। ਤਾਂ ਹੁਣ ਫਿਰ ਇੱਕ ਵਾਰ ਬਰਸਾਤ ਜਿਹੜੀ ਕਾਫੀ ਤੇਜ਼ ਜਿਹੜੀ ਆ ਹੋ ਗਈ ਆ। ਮੈਂ ਸਾਹਮਣੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਬਰਸਾਤ ਕਾਫੀ ਪੈ ਰਹੀ ਆ।
ਤਾਂ ਪਾਣੀ ਜਿਹੜਾ ਉਹ ਕੈਮਰੇ ਤੇ ਪੈ ਰਿਹਾ। ਮੈਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ। ਤਾਂ ਦੇਖ ਸਕਦੇ ਹੋ ਕਿੰਨੀ ਤੇਜ਼ ਬਰਸਾਤ ਜਿਹੜੀ ਪੈ ਰਹੀ ਆ। ਪੂਰੀ ਗਲੀ ਜਿਹੜੀ ਆ ਉਹ ਪਾਣੀ ਨਾਲ ਭਰੀ ਹੋਈ ਆ। ਤਾਂ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸਤਲੁਜ ਦੇ ਕੀ ਹਾਲਾਤ ਹੋਣਗੇ। ਸਤਲੁਜ ਤਾਂ ਪਹਿਲਾਂ ਹੀ ਫੁੱਲ ਭਰਿਆ ਹੋਇਆ, ਪਾਣੀ ਓਵਰਫਲੋ ਹੋ ਕੇ ਪਿੰਡਾਂ ਵਿੱਚ ਜਾ ਰਿਹਾ ਤੇ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਪਾਣੀ ਵਿੱਚ ਡੁੱਬੇ ਹੋਏ ਆ। ਜਿੱਦਾਂ ਨਿਹਾਲੇ ਲਵੇਰੇ ਦੀ ਗੱਲ ਕਰ ਲਈਏ ਜਾਂ ਧੀਰਾ ਘਾਰਾ ਦੀ ਗੱਲ ਕਰ ਲਈਏ, ਬੱਗੇ ਵਾਲੇ ਦੀ ਗੱਲ ਕਰ ਲਈਏ, ਤਾਂ ਇੱਧਰ ਗੱਟੀ ਰਾਜੋਕਿਆਂ ਦੀ ਗੱਲ ਕਰੀਏ, ਇੱਧਰ ਤਾਂ ਬੰਨ ਵੀ ਜਿਹੜੇ ਆ ਉਹ ਜਿਹੜੇ ਆਰਜੀ ਬੰਨ ਲੋਕਾਂ ਨੇ ਲਗਾਏ ਹੋਏ ਸੀ। ਬਿਲਕੁਲ ਮਨਿੰਦਰ ਜੀ, Firozpur ਸ਼ਹਿਰ ਵਿੱਚ ਤਾਂ ਪਾਣੀ ਕਾਫੀ ਭਰ ਗਿਆ ਹੋਣਾ, ਕਿਉਂਕਿ ਸਵੇਰ ਦੀ ਆਪਣੇ ਬਰਸਾਤ ਕਾਫੀ ਹੋ ਰਹੀ ਆ। ਤਾਂ ਦਿੱਲੀ ਗੇਟ ਦੀ ਗੱਲ ਕਰ ਲਈਏ ਜਾਂ ਬਗਦਾਦੀ ਗੇਟ ਦੀ ਗੱਲ ਕਰ ਲਈਏ ਜਾਂ ਤੁਹਾਡੇ ਵਾਲੇ ਏਰੀਏ ਦੀ ਗੱਲ ਕਰ ਲਈਏ, ਤਾਂ ਕਾਫੀ ਪਾਣੀ ਉੱਥੇ ਹੋਵੇਗਾ। ਉੱਥੇ ਤਾਂ ਲੋਕ ਘਰਾਂ ਵਿੱਚ ਕੈਦ ਹੀ ਹੋ ਗਏ ਹੋਣੇ ਆ, ਬਾਹਰ ਨਿਕਲਿਆ ਨਹੀਂ ਜਾਂਦਾ ਜਦੋਂ ਤੁਹਾਡੇ ਇਲਾਕੇ ਏਰੀਏ ਵਿੱਚ ਬਰਸਾਤ ਦਾ ਪਾਣੀ ਜਿਹੜਾ ਇਕੱਠਾ ਹੁੰਦਾ। ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪੈਂਦਾ, ਕਿਉਂਕਿ ਲੋਕ ਘਰੋਂ ਨਿਕਲ ਨਹੀਂ ਸਕਦੇ, ਮੋਟਰਸਾਈਕਲ ਜਿਹੜੇ ਆ ਉਹ ਪਾਣੀ 'ਚ ਡੁੱਬ ਜਾਂਦੇ ਆ, ਗੱਡੀਆਂ ਜਿਹੜੀਆਂ ਉਹ ਬੰਦ ਹੋ ਜਾਂਦੀਆਂ। ਤਾਂ ਇਹ ਜਿਹੜੀਆਂ ਲਾਈਵ ਤਸਵੀਰਾਂ Firozpur ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ Firozpur ਵਿੱਚ ਕਾਫੀ ਬਰਸਾਤ ਜਿਹੜੀ ਆ ਉਹ ਹੋ ਰਹੀ ਹੈ।